ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਵੀਡੀਓ ਸ਼ੁਰੂ। ਕੱਟਦੇ ਆ। ਲਓ ਜੀ, ਅੱਜ ਆਪਾਂ ਗੱਠੇ ਪੱਟਣ ਲੱਗੇ ਆ। ਗੱਠੇ ਆਪਣੇ ਵਧੀਆ ਹੋ ਗਏ, ਨਾ ਬਹੁਤੇ ਮੋਟੇ ਨੇ ਤੇ ਨਾ ਬਹੁਤੇ ਪਤਲੇ ਨੇ, ਵਿੱਚ ਮੋਟੇ ਵੀ ਨੇ ਵਿੱਚ ਪਤਲੇ ਵੀ ਨੇ। ਦੇਖੋ ਵਧੀਆ ਹੋ ਗਏ, ਵੱਡੇ ਵੱਡੇ ਵੀ ਨੇ ਵਿੱਚ ਛੋਟੇ ਵੀ ਨੇ, ਕਿਉਂਕਿ ਕਿੱਦਾਂ ਦੀ ਇਹਨਾਂ ਨੂੰ ਘੋਲੇ ਹੋਈ ਪਈ ਤੀ ਜੀ, ਐਂ ਤੀ ਵੀ ਪਾਣੀ ਦੇ ਕੇ ਪੱਟਾਂਗੇ। ਅੱਜ ਆਪਾਂ ਨੂੰ ਮੀਂਹ ਪਾਤਾ, ਰਾਤ ਰੱਬ ਨੇ ਬਾਰਿਸ਼ ਕਰਤੀ, ਉਹਦੇ ਨਾਲ ਆਪਣੇ ਗੱਠੇ ਗਿੱਲੇ ਹੋ ਗਏ, ਪੱਟਣ ਦੀ ਲੋੜ ਨਹੀਂ ਪਈ। ਇੱਧਰ ਟਮਾਟਰ ਵੀ ਆਪਣੇ ਬਹੁਤ ਲੱਗ ਰਹੇ ਨੇ ਜੀ। ਟਮਾਟਰ ਪਹਿਲਾਂ ਉਹ ਹੋ ਗਏ ਤੇ ਪਹਿਲਾਂ ਤਾਂ ਲੱਗੇ ਨਹੀਂ, ਹੁਣ ਕਿਲੋ ਕਿਲੋ ਰੋਜ਼ ਉਤਰਦੇ ਨੇ। ਉਧਰ ਦੇਖੋ ਕਿਵੇਂ ਚਾਮਲ ਇਹਨੂੰ ਘੂਰ ਦੋ ਮਾੜਾ ਜਿਹਾ, ਚੱਲ ਕਿਉਂ ਗੱਠੇ ਮਾਰਦਾ। ਦੇਖੋ ਜੀ ਕਿੱਦਾਂ ਚਾਮਲਿਆ ਪਿਆ ਮੇਰੇ ਮਾਗਰ ਮਾਗਰ, ਜਿੱਧਰ ਨੂੰ ਮੈਂ ਜਾਂਦੀ ਆ ਮੇਰੇ ਮਾਗਰ। ਮੈਂ ਘੂਰ ਦੇ ਵੀਰੇ ਮਾੜਾ ਜਿਹਾ, ਘੂਰ ਇਹਦੇ ਮਾੜਾ ਜਿਹਾ, ਮਾਰ ਸੋਟੀ ਇਹਦੇ, ਘੂਰੇ ਬਿਨਾਂ ਨਹੀਂ ਇਹ ਜਾਂਦਾ। ਇੱਧਰ ਆਪਣੇ ਦੂਜੇ ਗੱਠੇ ਜਿਹੜੇ ਬਾਅਦ ਚ ਲਾਏ ਤੇ ਜੀ, ਇਹ ਵੀ ਵਧੀਆ ਹੋ ਗਏ। ਦੇਖੋ ਇਹ ਵੀ ਦੇਖੋ ਵਧੀਆ ਹੋ ਗਏ। ਰਾਤ ਮੀਂਹ ਨੇ ਕੰਮ ਬਹੁਤ ਖਰਾਬ ਕਰਤੇ ਜੀ। ਜੈਪੂ ਹਟਦਾ ਨਹੀਂ ਤੂੰ, ਕਿਵੇਂ ਚਾਂਵਲਿਆ ਹੋਇਆ, ਘੂਰ ਵੀ ਨਹੀਂ ਮੰਨਦਾ ਹੈਗਾ। ਜਦ ਮੈਂ ਜਾਊਂ ਮੇਰੇ ਨਾਲ ਜਾਊਗਾ ਉਧਰ ਤੇਰੇ ਮੈਂ ਐ ਸਾਰਾ ਦਿਨ ਥੋੜੀ ਪਾਉਂ, ਮੈਂ ਤੈਨੂੰ ਸਵੇਰੇ ਖਵਾਤੀ, ਹੁਣ ਆਥਣੇ ਦੁਪਹਿਰੇ ਪਾਉਂਗੀ। ਲਓ ਜੀ, ਸਿੰਗਰੇ ਵੀ ਆਪਣੇ ਟੇਢੇ ਹੋ ਗਏ, ਮੀਂਹ ਨੇ ਕੰਮ ਖਰਾਬ ਬਹੁਤ ਕਰਤੇ, ਕਿਉਂਕਿ ਮੀਂਹ ਤਾਂ ਆਪਣੇ ਪਿਆ ਥੋੜਾ ਹੀ, ਮੀਂਹ ਤਾਂ ਨਹੀਂ ਇੰਨਾ ਪਿਆ, ਪਰ ਹਵਾ ਜ਼ਿਆਦਾ ਚੱਲੀ ਆ। ਆਹ ਦੇਖੋ ਜੀ, ਇੱਥੇ ਆਪਣੇ ਟਰੈਕਟਰ ਕੋਈ ਹਲ ਹੁਲ ਆਉਂਦਾ ਨਹੀਂ ਤੀ, ਇਹਨਾਂ ਨੇ ਉਹ ਤਰਫਾਲੀ ਜੀ ਨਾਲ ਗੁੱਡ ਕੇ ਸਰੋਂ ਦਾ ਸਿੱਟਾ ਦੇਤਾ, ਵਧੀਆ ਹੋ ਗਈ ਸਰੋਂ। ਹੁਣ ਡੰਗਰਾਂ ਨੂੰ ਵੱਢ ਕੇ ਪਾ ਦਾਂਗੇ। ਕਈਆਂ ਜਿਹੀਆਂ ਨਾਲੇ ਗੁੱਡ ਕੇ ਵਿੱਚੇ ਤਰਫਾਲੀ ਫੇਰਤੀ, ਵਧੀਆ ਉੱਗਿਆ ਹੀ ਸਰੋਂ, ਨਹੀਂ ਇਹ ਇੰਨੀ ਖੱਤੀ ਜੀ ਖਾਲੀ ਹੋ ਰਹਿ ਜਾਂਦੀ। ਇੱਧਰ ਸਿੰਗਰੇ ਵੀ ਆਪਣੇ ਬਹੁਤ ਲੱਗ ਗਏ ਨੇ ਜੀ, ਇੱਕ ਤੀ ਸਭ ਤੋੜ ਤੋੜ ਲੈ ਗਏ। ਹਾਂ, ਅੱਧੇ ਪਿੰਡ ਵਾਂਗੂ ਤੋੜ ਕੇ ਲੈ ਗਏ ਲੋਕ, ਹਜੇ ਵੀ ਬਹੁਤ ਲੱਗ ਰਹੇ ਨੇ, ਕਿਉਂਕਿ ਸਾਡੇ ਨਾਲ ਤਾਂ ਕਈ ਵਾਰ ਕਰ ਲਈ ਜੀ ਜੀ ਉਤਰੇ ਪਏ, ਬਹੁਤ ਫਲ ਲੱਗਿਆ ਇੱਕ ਤੀ ਸਿੰਗਰਿਆਂ ਨੂੰ। ਉੱਧਰ ਵੀ ਨੇ ਬਰਸੀਨ ਦੀਆਂ ਵੱਟਾਂ ਤੇ। ਜਿਹੜੀਆਂ ਤਾਂ ਆਪਣੀਆਂ ਕਣਕਾਂ ਦੂਰ ਰਮਾਈਆਂ ਹੋਈਆਂ ਤੇ ਜੀ, ਉਹਨਾਂ ਦਾ ਤਾਂ ਨੁਕਸਾਨ ਹੋ ਗਿਆ। ਆਪਾਂ ਤਾਂ ਇੱਕ ਤੀ ਰਮਾਈ ਨਹੀਂ ਤੀ, ਪਤਾ ਤੀ ਵੀ ਮੀਂਹ ਆਊਗਾ, ਇਸ ਲਈ ਰਮਾਈ ਨਹੀਂ। ਆ ਜਾਉ ਰਮਾਏ ਹੋਏ ਤੇ ਦੇਖੋ ਜੀ ਇੰਨੇ ਸੋਹਣੇ ਖੜੇ ਤੇ ਇਹ ਕੱਲ, ਉਹ ਦੇਖੋ ਦੂਰ ਤੱਕ ਸਾਰੇ ਢਹਿ ਗਏ, ਲੰਬੇ ਪੈ ਗਏ। ਹਜੇ ਵੀ ਚਲੋ ਵਿੱਚੋਂ ਵਿੱਚੋਂ ਹੀ ਨੇ, ਸਾਰੇ ਤਾਂ ਨਹੀਂ ਹੋਏ, ਠੀਕ ਰਹਿ ਗਏ।
ਉਧਰ ਇੱਕ ਕਿਆਰਾ ਪਰਾਂ ਜੌਆਂ ਦਾ, ਉਹ ਉਹਨਾਂ ਨੂੰ ਬੱਲੀ ਆਈ ਪਈ ਤੀ, ਉਹ ਗੇਤੇ ਤੇ ਉਹ ਵੀ ਢਹਿ ਗਏ ਜੀ। ਉਧਰ ਆਪਣੇ ਬਾਹਰ ਮੂਹਰੇ ਤੁਹਾਨੂੰ ਕਣਕ ਵੀ ਦਿਖਾਉਂਦੇ ਆ। ਮੀਂਹ ਨੇ ਨਹੀਂ ਜੀ ਕੰਮ ਖਰਾਬ ਕਰਿਆ, ਬਰਸੀਨ ਨੇ ਜ਼ਿਆਦਾ ਕਰਤਾ, ਇਹਨੇ ਕਰਤਾ ਜ਼ਿਆਦਾ, ਹਵਾ ਨੇ, ਹਵਾ ਨਾਲ ਢਹਿ ਗਿਆ ਸਾਰਾ ਕੁਛ। ਗੱਠਿਆਂ ਦੀ ਆਪਾਂ ਭੁੰਕਾ ਨਹੀਂ ਵੱਢਦੇ ਜੀ, ਜੇ ਇਹਨਾਂ ਦੇ ਗੱਠਿਆਂ ਦੇ ਭੁੰਕਾ ਵੱਢ ਲਿਆ ਫਿਰ ਇਹ ਦੁਬਾਰਾ ਨਿਸਰੀ ਜਾਂਦੇ ਨੇ। ਇਹਨਾਂ ਨੂੰ ਆਪਾਂ ਇਦਾਂ ਹੀ ਸੁੱਕਿਆਂ ਨੂੰ ਸੁੱਕ ਜਾਣਗੇ ਦੋ ਦਿਨ ਸੁੱਕਿਆਂ ਤੋਂ ਮਗਰੋਂ ਇਦਾਂ ਹੀ ਜੂੜੀਆਂ ਬੰਨ੍ਹ ਬੰਨ੍ਹ ਰੱਖ ਦਾਂਗੇ। ਜਦ ਜਮੀ ਸੁੱਕ ਗਈਆਂ ਭੁੰਕਾਂ ਫੇਰ ਵੱਢਾਂਗੇ, ਉਨੀ ਦੇਰ ਨਹੀਂ ਵੱਢਦੇ ਹੈਗੇ। ਚਾਹ ਬਣਾ ਕੇ ਲਿਆਵਾਂ ਤੁਹਾਨੂੰ? ਚਲੋ ਜੀ, ਇੰਨੇ ਗੱਠੇ ਪੱਟਦੇ ਨੇ, ਆਪਾਂ ਇੰਨੇ ਬਣਾ ਕੇ ਲਿਆਉਂਦੇ ਆ ਚਾਹ। ਦੇਖੋ ਇੱਧਰ ਆ ਗਏ ਆਪਾਂ ਹੁਣ ਗੇਟ ਕਨੀ, ਇੱਧਰ ਵੀ ਸਾਰੇ ਜੌਂ ਆਪਣੇ ਢਹਿ ਗਏ। ਇੱਧਰ ਦੇਖੋ ਕਣਕ, ਕਣਕ ਤਾਂ ਲੰਬੀ ਪੈ ਗਈ ਜਮੀ, ਇਹਨਾਂ ਨੇ ਰਮਾਈ ਹੋਈ ਤੀ ਜੀ, ਸਾਡੇ ਗੁਆਂਢੀਆਂ ਦੀ ਆ, ਇਹਨਾਂ ਨੇ ਰਮਾਈ ਹੋਈ ਤੀ, ਸਾਰੀ ਕਣਕ ਡਿੱਗੀ ਦੇਖੋ। ਚਲੋ ਜੀ, ਹਜੇ ਤਾਂ ਪੱਕੀਆਂ ਫਸਲਾਂ ਜਦ ਨੂੰ ਵੱਢਾਂਗੇ ਜਦ ਨੂੰ ਤਾਂ ਵੀਹ ਵਾ ਕੁਛ ਆਉਣਾ, ਇਹ ਨਹੀਂ ਪਤਾ ਵੀ ਬਿਲਕੁਲ ਪੱਕੀਆਂ ਤੇ ਕੀ ਹੋ ਜਾਵੇ। ਡਿੱਕੀ ਜਾਂਦੇ ਨੇ ਕਿਸਾਨ, ਜੱਟ ਜ਼ਿਮੀਂਦਾਰ ਵੀ ਛੇ ਮਹੀਨਿਆਂ ਨੂੰ ਫਸਲ ਆਊ ਫਸਲ ਆਊ ਫਸਲ ਆਉਣ ਤੇ ਆਹ ਕੰਮ ਹੋ ਜਾਂਦਾ। ਇੰਨੇ ਇੰਨੇ ਰੇਹ ਸਪਰੇਹਾਂ ਮਹਿੰਗੀਆਂ ਹੋਈਆਂ ਪਈਆਂ ਨੇ। ਚਲੋ ਜੀ, ਹੁਣ ਆਪਾਂ ਮੈਂ ਇੱਧਰ ਆਈ ਤੀ ਚਾਹ ਬਣਾਉਣ, ਮੈਂ ਕਿਹਾ ਤੁਹਾਨੂੰ ਬਾਹਰੋਂ ਵੀ ਦਿਖਾ ਦਾਂ। ਹੁਣ ਮੈਂ ਚਾਹ ਬਣਾ ਕੇ ਲਿਜਾਨੀ ਆ ਜੀ ਉਹਨਾਂ ਦੀ। ਇੱਧਰ ਮਾਤਾ ਜੀ ਬੁਣ ਰਹੇ ਨੇ ਸਵੈਟਰ, ਦੇਖੋ ਜੈਕਟ ਬੁਣਦੀ ਆਪਦੀ। ਮਾਤਾ ਦਿਖਾਈ ਮਾੜਾ ਜਿਹਾ ਡਿਜ਼ਾਈਨ, ਇਹ ਤੇ ਪਾ ਕੇ ਫਸਾ ਕੇ ਦਿਖਾ ਦੇ। ਦੇਖੋ ਸਾਡੀ ਮਾਤਾ ਦੀ ਜੈਕਟ, ਇਹਨਾਂ ਨੂੰ ਬਹੁਤ ਸ਼ੌਂਕ ਆ ਜੀ ਜੈਕਟਾਂ ਜੂਕਟਾਂ ਬੁਣਨ ਦਾ। ਇੱਧਰ ਪਿਆਜ਼ ਆਪਾਂ ਨੇ ਉਰੇ ਸਿੱਟ ਲਏ ਜੀ, ਉਰੇ ਦੋ ਦਿਨ ਵਧੀਆ ਧੁੱਪ ਲੱਗ ਜੂ, ਆਹ ਮਿੱਟੀ ਮੁੱਟੀ ਜੀ ਹੈ ਜਿਹੜੀ ਝੜ ਜੂ, ਫੇਰ ਆਪਾਂ ਇਹਨਾਂ ਨੂੰ ਉਹ ਕਰ ਲਾਂਗੇ, ਇਹਨਾਂ ਦੇ ਉਹ ਬਣਾ ਕੇ ਰੱਖ ਦਾਂਗੇ। ਹਾਂ, ਫਿਰ ਇਹਨਾਂ ਦੇ ਆਪਾਂ ਮੁੱਠੇ ਬੰਨ ਦਾਂਗੇ। ਫਿਰ ਜਦੋਂ ਮਹੀਨਾ ਹੋ ਜੂ ਇਹਨਾਂ ਨੂੰ ਪਿਆਂ ਨੂੰ, ਆਹ ਭੁੰਕਾ ਚੰਗੀ ਤਰ੍ਹਾਂ ਸੁੱਕ ਜਾਣਗੇ, ਫਿਰ ਆਪਾਂ ਉਹਨਾਂ ਨੂੰ ਵੱਢ ਦਾਂਗੇ ਭੁੰਕਾਂ ਨੂੰ। ਲਓ ਜੀ, ਇੱਧਰ ਆਪਾਂ ਨੇ ਲਿਆਂਦਾ ਚੁੱਲ੍ਹਾ, ਕਿਉਂਕਿ ਜਿਹੜਾ ਆਪਣਾ ਉਹ ਚੁੱਲ੍ਹਾ ਤੀ ਉਹਦੇ ਆਪਣੇ ਉਹ ਆਪਾਂ ਉਰੋਂ ਫਿਰਦੇ ਭਾਈ ਨਹੀਂ ਵੇਚਦੇ ਫਿਰਦੇ ਹੁੰਦੇ, ਉਹਨਾਂ ਤੋਂ ਲੈਤਾ ਤੀ। ਉਹ ਚੁੱਲ੍ਹੇ ਵਧੀਆ ਨਹੀਂ ਤੇ ਚੱਲਦੇ, ਇੱਕ ਤਾਂ ਚੱਲਦਾ ਤੀ, ਇੱਕ ਜਮੀ ਖੜ ਗਿਆ ਤੀ, ਇੱਕ ਥੋੜ੍ਹਾ ਥੋੜ੍ਹਾ ਚੱਲਦਾ ਤੀ। ਭੇਜੇ ਤਾਂ ਸਮ ਸਮਰਾਉਣ ਲਈ ਤੀ, ਸਰਦਾਰ ਜੀ ਨੇ ਦੇ ਕੇ ਭੇਜਿਆ ਤੀ ਵੀ ਸਮਰਾ ਲਿਓ। ਉਹ ਕਹਿੰਦੇ ਵੀ ਇਹ ਤਾਂ ਪੱਤੀਆਂ ਝੜ ਗਈਆਂ, ਵੀ ਖਾਨੀ ਉਹ ਸਮਰਦਾ ਨਹੀਂ। ਫਿਰ ਅਸੀਂ ਇਹ ਨਵਾਂ ਲਿਆਏ, ਕਹਿੰਦੇ ਵੀ ਇਹ ਨਹੀਂ ਸਮਰਦਾ ਹੈਗਾ। ਫਿਰ ਵਿੱਚ ਉਹ ਕੱਟ ਲਿਆ ਜੀ ਖਾਨੀ ਹਜ਼ਾਰ ਰੁਪਏ ਦਾ।
ਖਣੀ ਦੋ ਹਜ਼ਾਰ ਹੋਰ ਪੈ ਗਿਆ, ਫਿਰ ਇਹ ਚੁੱਲ੍ਹਾ ਲਿਆਂਦਾ। ਲਓ ਜੀ, ਇਹ 'ਚ ਆਪਾਂ ਨੇ ਡੱਬੂ 'ਚ ਪਹਿਲਾਂ ਵੀ ਚਾਹ ਬਣਾਈ ਤੇ ਇੱਕ ਕੱਪ ਆਪਾਂ ਪਾਣੀ ਦਾ ਪਾ ਲਿਆ, ਇੱਕ ਕੱਪ ਇਹ ਦੁੱਧ ਦਾ ਪਾ ਲਾਂਗੇ, ਦੋ ਕੱਪ ਬਣ ਜਾਣਗੇ ਚਾਹ ਦੇ। ਲਓ ਜੀ, ਚਾਹ ਆਪਣੀ ਬਣ ਗਈ। ਆਹ ਪੌਣੀਆਂ ਦੇ ਵੀ ਇੱਕ ਦਿਨ ਕਰਦੇ ਹਾਂ ਆਪਾਂ ਸਾਫ਼, ਕਿਉਂਕਿ ਇਹ ਰੋਜ਼ ਧੋਣ ਨਾਲ ਨਹੀਂ ਨਿੱਕਰਦੀਆਂ ਜੀ। ਇੱਕ ਖੰਘ ਬਹੁਤ ਹੋਈ ਪਈ ਹੈ ਜੀ, ਐਲਰਜੀ ਜੀ ਦੀ ਖੰਘ ਆ ਮੈਨੂੰ ਸੁੱਕੀ ਜੀ। ਚਲੋ ਜੀ, ਆਪਾਂ ਚਾਹ ਲੈ ਕੇ ਚੱਲਦੇ ਹਾਂ। ਲਓ ਜੀ, ਚਾਹ ਆਪਾਂ ਇਹਨਾਂ ਦੀ ਲੈ ਕੇ ਆ ਗਏ। ਇੱਧਰ ਪਾਥੀਆਂ ਪੱਥਦੀਆਂ, ਅੱਜ ਧੁੱਪ ਨਿਕਲੀ ਹੈ ਕਈ ਦਿਨਾਂ ਮਗਰੋਂ। ਉਸ ਕੱਲ੍ਹ ਦੀਆਂ ਪੱਥੀਆਂ ਆਈਆਂ ਦੀਆਂ। ਦਿਨ 'ਚ ਤਾਂ ਕੱਲ੍ਹ ਵੀ ਠੀਕ ਤੀ ਜੀ ਮੌਸਮ, ਅੱਜੇ ਉਹ ਹੋਇਆ। ਚਲੋ ਜੀ, ਉਹਨਾਂ ਨੂੰ ਚਾਹ ਦੇ ਦਿੰਦੇ ਹਾਂ। ਪਤਾ ਨਹੀਂ ਉੱਧਰ ਗੱਠੇ ਸਿੱਟਣ ਵਗ ਗਏ ਅੰਦਰ। ਪਿਆਜ਼ ਮੇਰੇ ਮੂੰਹ 'ਚੋਂ ਫੇਰ ਗੱਠੇ ਨਿਕਲ ਜਾਂਦਾ ਜੀ। ਪਿਆਜ਼ ਆਪਣੀ ਤਾਂ ਦੇਸੀ ਭਾਸ਼ਾ। ਉਹ ਅੰਦਰ ਲੈ ਕੇ ਵਗ ਗਏ ਪਿਆਜ਼ਾਂ ਨੂੰ, ਆ ਕੇ ਪੀਣਗੇ। ਫਿਰ ਆਹ ਥੌਂਸ ਮਾਰ ਕੇ ਇੱਥੇ ਹੋਰ ਚੀਜ਼ਾਂ ਲਾ ਦਿੰਨੇ ਆ, ਲੋਬੀਆ ਲਾ ਦਾਂਗੇ। ਤੇ ਆਪਣੇ ਉਹ ਕੀ ਕਹਿੰਦੇ ਨੇ, ਚੱਪਣ ਕੱਦੂ ਤਾਂ ਹੁਣ ਕਹਿੰਦੇ ਜੀ ਹੁਣੇ ਹੁਣ ਮੌਸਮ ਆ ਵੀ ਫੇਰ ਤਾਂ ਵਧੀਆ ਨਹੀਂ ਲੱਗਣੇ ਚੱਪਣ ਕੱਦੂ, ਤਾਂ ਕਹਿੰਦੇ ਲਾਉਂਦੇ ਨਹੀਂ। ਲੋਬੀਆ ਲਾ ਦੇਵਾਂਗੇ। ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਝਾੜੂ ਪੋਚਾ ਹੋ ਗਿਆ। ਹੁਣ ਇੱਧਰ ਦੇਖਦੇ ਆਂ ਵੀ ਰਸੋਈ 'ਚ ਕੀ ਬਣ ਰਿਹਾ। ਇੱਧਰ ਆਹ ਦਲੀਆ ਬੋਲ ਤਾਂ ਪਏ। ਇੱਧਰ ਬਣ ਰਿਹਾ ਜੀ ਆਪਣਾ ਦਲੀਆ। ਮਿੱਠਾ ਮੁੱਠਾ ਪਾਤਾ ਜੀ? ਅੱਛਾ ਹਾਂ ਸੱਚ, ਸ਼ੂਗਰ ਵਾਲੇ ਵਾਸਤੇ ਫਿੱਕਾ। ਲਓ ਜੀ, ਇੱਧਰ ਦਲੀਆ, ਇੱਧਰ ਆਪਣੇ ਦੁੱਧ ਰਿੜਕਤਾ, ਰਿੜਕਣਾ ਹਜੇ ਹੈ ਨਾ, ਮਧਾਣੀ ਲਾਉਣੀ ਆ। ਕੰਮ ਕਾਰ ਆਪਣੇ ਚੱਲਦੇ ਨੇ। ਲਓ ਜੀ, ਆਪਾਂ ਆਏ ਹੋਏ ਆ ਭੈਣ ਦੇ ਘਰ ਮੇਰੀ ਦੇ। ਮੇਰੀ ਭੈਣ ਦਾ ਘਰ ਮੇਰੇ ਨਾਲ ਹੀ ਆ, ਅਸੀਂ ਇਕੱਠੀਆਂ ਹੀ ਦੋਨੇ ਭੈਣਾਂ। ਹੁਣ ਘਰ ਅੱਡੋ ਅੱਡ ਬਣਾ ਲਏ। ਸੇਮ ਉਹਦੇ ਵਰਗੀ ਡਰਾਇੰਗ ਰੂਮ ਇਹਦਾ, ਜਿਵੇਂ ਉੱਧਰਲਾ ਆਪਣਾ ਉਵੇਂ ਦਾ ਹੀ ਇੱਧਰਲਾ। ਇਹ ਡਰਾਇੰਗ ਰੂਮ ਆ ਗਿਆ ਮੇਰੀ ਭੈਣ ਦਾ, ਉਹ ਸਟੋਰ ਆ ਗਿਆ, ਉਹ ਵਾਸ਼ਰੂਮ ਆ ਗਿਆ, ਆਹ ਬੈੱਡਰੂਮ ਆ ਗਿਆ। ਅੱਛਾ, ਆਹ ਬੈੱਡਰੂਮ ਆ ਗਿਆ। ਪੋਚਾ ਗਿੱਲਾ ਹਜੇ, ਮੈਂ ਗਾਹਾਂ ਤਾਂ ਨਹੀਂ ਜਾਂਦੀ, ਸੁੱਕ ਜੂਗਾ ਚੰਗੀ ਤਰ੍ਹਾਂ।
ਆਹ ਬੈੱਡ ਆ ਗਿਆ, ਆਹ ਇੱਧਰ ਆਹ ਤੇਰੇ ਹੈ ਗੁਲਦਸਤਾ। ਆਹ ਬਾਹਰ ਸਾਡਾ ਵਿਚਾਲੇ ਆ ਗਿਆ ਜੀ ਅੰਡਰ। ਇਹ ਸਾਨੇ ਦੋਨੇ ਘਰਾਂ ਦੇ ਵਿਚਾਲੇ ਬਾਹਰ ਰੱਖਿਆ ਹੋਇਆ। ਉੱਧਰ ਵੀ ਵਗ ਜਾਂਦੇ ਆ। ਇੱਥੋਂ ਦੀ ਐਂ ਆ ਵੀ ਰਾਤ ਬਰਾਤੇ ਕੋਈ ਲੋੜ ਪੈ ਜਾਂਦੀ ਹੈ ਤਾਂ ਇਹ ਬਾਰ ਖੋਲ੍ਹ ਕੇ ਅਸੀਂ ਆ ਜਾਂਦੇ, ਜਾਂ ਇੱਕ ਜਣਾ ਜਿਵੇਂ ਕਿਧਰੇ ਗਿਆ ਹੋਇਆ ਹੋਵੇ, ਫਿਰ ਦੂਜਾ ਜਾਣਾ ਇੱਕੇ ਰਾਖੀ ਰੱਖ ਲੈਂਦਾ ਦੋਨਾਂ ਘਰਾਂ ਦੀ। ਇਸ ਲਈ ਅਸੀਂ ਇਹ ਬਾਹਰ ਰੱਖ ਲਿਆ। ਚਲੋ ਜੀ, ਹੋਰ ਕੰਮਕਾਰ ਸਾਰੇ ਆਪਣੇ ਹੋ ਗਏ, ਸਿਮਰ ਸਮਰਾਈ ਹੋ ਗਈ। ਆਹ ਬੂਟੇ ਦੀਆਂ ਐਂ ਲਗਰਾਂ ਜਾਂਦੀਆਂ ਨੇ ਜੀ। ਇਹ ਮੈਨੂੰ ਲੱਗਦਾ ਵੀ ਤਾਹਾਂ ਟੰਗਣ ਵਾਲਾ, ਜਿਵੇਂ ਆਪਾਂ ਉੱਪਰ ਨਹੀਂ ਕਿਸੇ ਸਟੈਂਡ ਸਟੂੰਡ ਤੇ ਧਰ ਦਿੰਦੇ, ਲਗਰਾਂ ਜਿਹੀਆਂ ਲਮਕਦੀਆਂ ਨੇ। ਉਧਰ ਦੇਖੋ ਜੈਫੂ ਕੀ ਕਰਦਾ। ਚਲੋ ਜੀ, ਮੌਸਮ ਅੱਜ ਫੇਰ ਖਰਾਬ ਹੋ ਗਿਆ। ਹੁਣ ਆਪਾਂ ਇੱਥੇ ਬਲੌਗ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਇੱਧਰ ਵੀ ਆਪਣੇ ਕਨੀ ਵੀ ਦੂਜੇ ਪਾਸੇ ਵੀ ਹੋ ਗਿਆ ਆਪਣਾ ਸਾਫ ਸਫਾਈਆਂ। ਲਓ ਜੀ, ਇੱਧਰ ਵੀ ਆਪਣੀਆਂ ਸਾਫ ਸਫਾਈਆਂ ਹੋ ਗਈਆਂ। ਪੋਚਾ ਰਹਿੰਦਾ ਹਜੇ, ਪੋਚਾ ਮੈਂ ਹੁਣ ਲਾਉਣੀ ਆ। ਦੇਖੋ, ਸੇਮ ਸੇਮ ਡਰਾਇੰਗ ਰੂਮ ਆ ਗਏ ਸਾਡੇ, ਸੇਮ ਸੇਮ ਸਾਡੇ ਕਮਰੇ ਆ ਗਏ। ਲਓ ਜੀ, ਉਹ ਸਟੋਰ ਆ ਗਿਆ, ਇੱਧਰ ਬੈੱਡਰੂਮ ਆ ਗਿਆ। ਚਲੋ ਜੀ, ਇਸੇ ਨਾਲ ਆਪਾਂ ਵਲੌਗ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।